ਮੇਰੇ ਜਿਸਮ ਦੇ ਉੱਤੇ ਸੱਜਿਆ ਹੈ ਤੇਰਾ ਬਾਣਾ ਮੈਂ ਤੁਹਾਨੂੰ ਜੀਤ ਤੇਰਾ ਹੱਲੇ ਨਹੀਂ ਬਣਿਆ ਜਾਣਾ ਪੱਗਾਂ ਸਿਰਾਂ ਤੇ ਬੰਨਿਆ ਪੱਗਾਂ ਸਿਰਾਂ ਤੇ ਬੰਨਿਆ ਸਰਦਾਰ ਬਣ ਨਾ ਪਾਏ ਦਸ਼ਮੇਸ਼ ਅਸੀਂ ਤੇਰੇ ਵਫਾਦਾਰ ਬਣ ਨਾ ਪਾਏ ਦਸ਼ਮੇਸ਼ ਅਸੀਂ ਤੇਰੇ ਸਰਦਾਰ ਬਣ ਨਾ ਪਾਏ ਪ੍ਰਕਾਸ਼ ਪੁਰਬ ਤੇਰਾ ਉਤਸ਼ਾਹ ਦੇ ਨਾ ਮਨਾਉਂਦੇ ਬੱਚਿਆਂ ਦੇ ਦਿਨ ਸ਼ਹੀਦੀ ਸਾਨੂੰ ਨਾ ਯਾਦ ਆਉਂਦੇ ਬੱਚਿਆਂ ਦੇ ਦਿਨ ਸ਼ਹੀਦੀ ਸਾਨੂੰ ਨਾ ਯਾਦ ਆਉਂਦੇ ਤੇਰੇ ਜਿਗਰ ਦੇ ਟੋਟੇ ਤੇਰੇ ਜਿਗਰ ਦੇ ਟੋਟੇ ਪੁੱਤ ਚਾਰ ਬਣ ਨਾ ਪਾਏ ਦਸ ਮੇਸ਼ ਅਸੀਂ ਤੇਰੇ ਵਫ਼ادار ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਸਰਦਾਰ ਬਣ ਨਾ ਪਾਏ ਹੁਣ ਮਨ ਰਹੇ ਨਾ ਨੀਵੀਂ ਉੱਚੀਆਂ ਹੋਈਆਂ ਨਾ ਮਤਾਂ ਇੱਕ ਦੂਸਰੇ ਦੀਆਂ ਹੀ ਖਿੱਚਦੇ ਪਾਏ ਹਾਂ ਲਤਾਂ ਇੱਕ ਦੂਸਰੇ ਦੀਆਂ ਹੀ ਖਿੱਚ ਦੇ ਪਾਇ ਹਾਂ ਲਕਾਂ ਅੱਜ ਦੇ ਔਰੰਗਿਆਂ ਲਈ ਅੱਜ ਦੇ ਔਰੰਗਿਆਂ ਲਈ ਲਲਕਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਸਰਦਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਵਫਾਦਾਰ ਬਣ ਨਾ ਪਾਏ ਦੁਨੀਆ ਚ ਭਾਵੇਂ ਸਾਡੀ ਗਿਣਤੀ ਬੜੀ ਹੈ ਸੰਗਣੀ ਹੁਣ ਨਾ ਅਸਾਥੋਂ ਡਰ ਕੇ ਜ਼ੁਲਮਾਂ ਨੂੰ ਛਿੜਦੀ ਕੰਬਣੀ ਹੁਣ ਨਾ ਅਸਾਥੋਂ ਡਰ ਕੇ ਜ਼ੁਲਮਾਂ ਨੂੰ ਛਿੜਦੀ ਕੰਬਣੀ ਨਲੂਏ ਦੇ ਵਰਗੇ ਸਾਡੇ ਨਲੂਏ ਦੇ ਵਰਗੇ ਸਾਡੇ ਕਿਰਦਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਸਰਦਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਵਫادار ਬਣ ਨਾ ਪਾਏ ਵੈਰਵਾਲ ਬਾਣੀ ਪੜਦੇ ਮੱਥੇ ਤੇ ਉੜੀ ਪਾ ਕੇ ਅਸੀਂ ਸੂਰਮੇ ਹਾਂ ਬਣਦੇ ਘਰ ਵਿੱਚ ਹੀ ਪਗਾ ਲਾ ਕੇ ਅਸੀਂ ਸੂਰਮੇ ਹਾਂ ਬਣਦੇ ਘਰ ਵਿੱਚ ਹੀ ਪਗਾ ਲਾ ਕੇ ਜਥੇ ਬੰਦੀਆਂ ਬਣਾਈਆਂ ਜਥੇ ਬੰਦੀਆਂ ਬਣਾਈਆਂ ਪਰਵਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਸਰਦਾਰ ਬਣ ਨਾ ਪਾਏ ਦਸਮੇਸ਼ ਅਸੀਂ ਤੇਰੇ ਵਫਾदार ਬਣ ਨਾ ਪਾਏ